ਪੈਕ ਕਰਵਾਉਣੇ ਆ।
ਆ ਕੀ ਕਰੀਏ ਨਾ?
ਆਹ ਕੀ ਕਰ ਰਹੇ ਆ?
ਲੱਭਦਾ ਮੈਂ।
ਜੱਲਿਆ ਭਾਈ ਕੋਲੋਂ ਬਾਹਰ
ਹੈ ਹੀ ਨਹੀਂ, ਲੱਭੇ ਨਹੀਂ।
ਅਸੀਂ ਦਾਣਾ ਮੰਡੀ 'ਚ ਖੜੇ ਆ ਬਾਈ।
ਤੁਸੀਂ ਦੱਸੋ।
ਸਮਰ ਜਾਂ ਫੜ ਕੇ ਲਿਆਓ ਤੂੰ।
ਆ ਲਿਖਿਆ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ Vlog ਵਿੱਚ। ਅੱਜ ਦਾ Vlog ਸ਼ੁਰੂ ਕਰਦੇ ਹਾਂ। ਅੱਜ ਅਸੀਂ ਜਾ ਰਹੇ ਹਾਂ PTM ਤੇ। ਅੱਜ ਅਸੀਂ ਜਾ ਰਹੇ ਹਾਂ PTM ਤੇ। ਬੱਚਿਆਂ ਦੇ ਸਕੂਲ ਵਿੱਚ PTM ਹੈ। PTM ਤੇ ਜਾ ਰਹੇ ਹਾਂ ਅੱਜ ਅਸੀਂ। PTM। ਓ ਨਾਨਕ ਖੜਾ ਬਾਹਰ।
ਪਾਪਾ ਜੀ, ਤੁਸੀਂ ਇਹ ਵੀ ਕਹਿ ਸਕਦੇ ਹੋ ਪੇਰੈਂਟਸ।
ਪੇਰੈਂਟਸ, ਪੇਰੈਂਟਸ ਮੀਟਿੰਗ। ਅੱਜ ਅਨਮੋਲ ਵੀ ਜਾ ਰਿਹਾ ਹੈ ਨਾ। ਅੱਜ ਕਿੰਨੇ ਦਿਨਾਂ ਬਾਅਦ ਜਾ ਰਹੇ ਹੋ?
12 ਦਿਨਾਂ ਬਾਅਦ।
12 ਦਿਨਾਂ ਚੋਂ 24।
ਮੈਂ ਪਿੱਛੋਂ ਦੀ ਇਹ ਹੱਥ ਕੀਤਾ, ਉਹਨੇ ਹੱਥ ਚੁੱਕਣ ਲੱਗ ਗਏ ਮੇਰੇ।
ਤੂੰ ਬੈਗ ਕਾਹਦੇ ਚੱਕਿਆ ਪੁੱਤ? ਬੈਗ ਥੋੜੀ ਲੈ ਕੇ ਜਾਣਾ। ਹੂੰ, ਤੇ ਬੈਗ ਥੋੜੀ ਲੈ ਕੇ ਜਾਣਾ।
PTM।
ਸਰਬਤੇ, ਸਕੂਲ ਜਾਣ ਲੱਗੇ ਖੁਸ਼ ਹੁੰਨਾ ਤੂੰ?
ਹਾਂ।
ਸਾਡਾ ਤਾਂ ਜੀ ਨਹੀਂ ਕਰਦਾ ਸਕੂਲ ਜਾਣ ਨੂੰ। ਅਮਰ।
ਹਾਂਜੀ।
ਕਿਵੇਂ ਆ?
ਵਧੀਆ।
ਤੇ ਸਾਡਾ ਕਰਦਾ ਚੂ ਚਾ ਚੂ ਚਾ ਚਾ, ਦਿਲ ਕਰਦਾ ਧਕ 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 ਧਕ।
ਚੂ ਚਾ।
ਕਾਹਤੋਂ ਕਰਦਾ ਚੂੰ ਚਾ ਚੂੰ ਚਾ? ਦਿਲ ਕਰਦਾ ਚਾਂ ਚਾ ਕਾਹਤੋਂ?
ਨੰਬਰ ਡਰ ਲੱਗਦਾ।
ਨੰਬਰ ਹੋਣੇ ਇਹਨਾਂ ਦੇ ਅੱਜ।
ਪ੍ਰਿੰਸੀਪਲ ਮੈਡਮ ਵੀ
ਆ ਗਿਆ ਸਕੂਲ ਬਈ।
ਹਰ ਟੈਸਟ ਹੋਈ ਨਾ।
ਆ ਰਿਹਾ ਜੀ ਸਕੂਲ। ਡਰ ਲੱਗਦਾ ਮੈਡਮਾਂ ਤੋਂ? ਕਿੰਨਾ ਕੁ ਮੈਡਮ ਤੋਂ ਡਰ ਲੱਗਦਾ?
ਨੰਬਰ ਆਏ ਤੇ।
ਸਰਬੱਤ, ਸਰਬੱਤ, ਮੈਡਮ ਤੋਂ ਡਰ ਲੱਗਦਾ? ਮੈਡਮ ਤੋਂ ਡਰ ਲੱਗਦਾ? ਨਹੀਂ ਲੱਗਦਾ?
ਜੇ ਨੰਬਰ ਘੱਟ ਆਏ ਫੇਰ ਕੁੱਟੂਗੀ ਮੈਡਮ, ਫੜ ਕੇ ਦੇ ਕੱਲ।
ਨਾ ਨਾ, PTM ਤਾਂ ਕੌਣ ਕੁੱਟਦਾ?
ਸਰਬੱਤ ਨੂੰ ਆਵਾਜ਼ ਮਾਰ। ਸਰਬੱਤ ਦੀ PTM ਜਾਏ, ਸਰਬੱਤ ਦੀ ਮੈਮ ਨੂੰ ਮਿਲਿਆ ਏ। ਹੁਣ ਸਮਰ ਦੀ ਮੈਮ ਨੂੰ ਮਿਲਣ ਜਾਣਾ ਉੱਥੇ। ਸਮਰ ਹੋਣੀ ਗਏ ਆ ਹੂਟੇ ਲੈਣ ਝੂਲਿਆਂ ਤੇ। ਉਹ ਰਿਹਾ ਅਨਮੋਲ, ਉਹ ਸਰਬੱਤ ਵੇਖੋ ਝੂਟੇ ਲੈ ਰਹੀ ਝੂਟੇ।
ਕਿੱਡੇ ਕਿੱਡੇ ਝੂਲੇ।
ਅਸੀਂ ਗੱਡੀ 'ਚ ਬੈਠੇ ਹਾਂ, ਮੈਂ ਤੇ ਸੀਮਾ ਗੱਡੀ 'ਚ ਬੈਠ ਕੇ ਦੇਖ ਰਹੇ ਹਾਂ ਉਹਨਾਂ ਨੂੰ। ਗੱਡੀ ਸਾਫ਼ ਕਰਨ ਵਾਲੀ ਆਪਣੀ ਆ, ਦੇਖੋ ਮਿੱਟੀ ਲੱਗੀ। ਸੋ ਗੁਰਮੁਖ ਪਿਆਰਿਓ, PTM ਤੇ ਜਾਏ ਆ, ਨੰਬਰ ਬਹੁਤ ਵਧੀਆ ਆਏ ਆ, ਹੈਨਾ? ਸਮਰ ਦੇ ਵੀ?
ਸਮਰ ਦੇ ਵਧੀਆ ਐਤਕੀ ਬਾਹਲੇ।
ਸਮਰ ਦੇ।
ਸਰਬੱਤ ਦੇ ਥੋੜੇ ਘੱਟ ਆਏ ਆ ਇੱਕ ਸਬਜੈਕਟ।
ਸਰਬੱਤ ਦੇ ਘੱਟ ਥੋੜੇ ਜਿਹੇ। ਕਿੰਨੇ ਘੱਟ ਆਏ ਆ?
5-6 ਨੰਬਰ ਘੱਟ ਆਏ।
5-6 ਨੰਬਰ ਘੱਟ ਆਏ ਦੋਨਾਂ ਦੇ ਬਸ, ਬਾਕੀ ਵਧੀਆ ਆਏ ਨੰਬਰ, ਬਹੁਤ ਸੋਹਣੇ ਆਏ ਆ। ਧੁੱਪ ਵਧੀਆ ਲੱਗੀ ਅੱਜ, ਸੋਹਣਾ ਮੌਸਮ ਅੱਜ। ਸੀਸਾ ਥੱਲੇ ਕਰ ਲਈਏ।
ਹੋਰ ਉੱਥੇ ਕਿੱਧਰ ਗਏ? ਇੱਧਰ ਤਾਂ ਉਹ ਆ ਗਏ। ਹੋਰ ਸਮਰ, ਸਰਬੱਤ ਤੇ ਅਨਮੋਲ। ਸਰਬੱਤ ਆ ਰਹੀ। ਜਾ ਆਏ ਆ ਜੀ PTM ਤੇ, ਬਹੁਤ ਵਧੀਆ ਰਿਹਾ ਨੰਬਰ। ਸਮਰ ਹੁਣ ਖੇਡ ਕੇ ਆ ਗਏ ਆ। ਹੁਣ ਜਾ ਰਹੇ ਆ ਵਾਪਸ ਮੰਡੀ ਨੂੰ।
ਮੇਰੇ ਇੱਥੇ ਥੋੜੀ ਤੇ ਵੱਜ ਗਈ।
ਥੋੜਾ ਜਿਹਾ ਸਮਾਨ ਲੈਣਾ,
ਥੋੜੀ ਤੇ ਮੈਂ ਵੱਜ ਗਈ ਉੱਥੇ ਡਿੱਗ ਪਿਆ।
ਥੋੜਾ ਜਿਹਾ ਸਮਾਨ ਖਰੀਦਣਾ ਹੈ ਮੰਡੀੋਂ।
ਕਾਵੇ।
ਮੰਡੀ ਜਾ ਰਹੇ ਆ ਮੰਡੀ।
ਮੇਰੀ ਗੱਲ ਤਾਂ ਸੁਣ ਲੈ।
ਹਾਂਜੀ।
ਮੈਂ ਵੀ ਮੇਰੇ ਫਲ ਨੰਬਰ ਆਇਆ।
ਹਾਂ, ਬੋਲੋ।
ਮੈਨੂੰ ਇੱਕ ਚੀਜ਼ ਦਵਾ ਦਿਓ। ਫੁੱਟਬਾਲ।
ਦਵਾ ਦਾਂਗੇ। ਚੱਲ, ਸਮਰ ਨੇ ਫੁੱਟਬਾਲ ਲੈਣੀ ਹੈ, ਫੁੱਟਬਾਲ ਦਵਾ ਦਾਂਗੇ।
Vlog ਚ ਕਹਿਣ ਦਾ
ਨੰਬਰ ਵਧੀਆ ਆਇਆ ਤਾਂ ਦਵਾ ਰਹੇ ਆ ਸਮਰ, ਠੀਕ ਹੈ?
ਠੀਕ।
ਮੇਰੇ ਨਹੀਂ,
ਤੇਰੇ ਵੀ, ਤੈਨੂੰ ਵੀ।
ਮੈਂ ਵੀ ਲੂੰਗਾ ਫੇਵਰੇਟ ਚੀਜ਼।
ਫੇਵਰਟ ਚੀਜ਼।
ਤੂੰ ਚਾਟ ਲਿਆਉਣਾ ਇੱਕ ਚਾਟ, ਲੋਹੜੀ ਦਾ ਚਾਟ ਬਣਾਉਣਾ, ਤੇਰਾ ਮੈਸੇਜ ਆ ਗਿਆ।
ਇੱਕ ਚਾਟ।
ਵਾਈਟ ਕਲਰ ਦਾ।
ਮੈਂ ਤਾਂ ਵਧੀਆ ਫੁੱਟਬਾਲ ਲਿਆਉਂਗਾ।
ਸਮਰ, ਕੀ ਲੈਣਾ? ਸੀਮਾ ਲੈ ਰਹੀ ਹੈ। ਓਹੋ, ਕੀ ਲੈ ਰਹੀ ਸੀਮਾ? ਲੈਸਾਂ। ਕੀ ਲੈਣਾ? ਆ ਜਾ ਬਾਹਰ ਆ ਜਾ।
ਤੁਸੀਂ ਦੱਸ ਦੋ।
ਗੁਰਮੁਖ ਪਿਆਰਿਓ, ਸਮਾਨ ਖਰੀਦ ਲਿਆ ਬਹੁਤ। ਮੈਂ ਕੋਟ ਖਰੀਦ ਲਿਆ, ਸਮਰ ਨੇ ਜਾਕਟਾਂ ਜੂਕਟਾਂ ਬਹੁਤ ਕੁਝ ਖਰੀਦਿਆ, ਸਰਬੱਤ ਨੇ ਸੂਟ ਖਰੀਦ ਲਿਆ, ਅਨਮੋਲ ਨੇ ਕੁਝ ਨਹੀਂ ਖਰੀਦਿਆ। ਅਨਮੋਲ ਕਹਿੰਦਾ ਮੈਂ ਲੈਣਾ ਹੀ ਕੁਝ ਨਹੀਂ।
ਪਤੰਗ।
ਹਾਂ, ਪਤੰਗ ਖਰੀਦ ਲਿਆ ਅਨਮੋਲ ਨੇ।
ਮੈਂ ਤੇ ਅਨਮੋਲ ਨੇ ਨਹੀਂ ਖਰੀਦੇ ਕੱਪੜੇ।
ਸੀਮਾ ਨੇ ਕੁਝ ਨਹੀਂ ਖਰੀਦਿਆ।
ਆਰੀ।
ਆ ਫੁੱਟਬਾਲ ਖਰੀਦ ਲਿਆ ਸਰ ਸਮਰ ਉਹਨਾਂ ਨੇ, ਪਤੰਗ ਖਰੀਦ ਲਏ, ਬਾਕੀ ਪਿੱਛੇ ਸਮਾਨ ਡਿੱਗੀ 'ਚ ਪਿਆ।
ਆਰੀ।
ਹੁਣ ਕਹਿੰਦੇ ਸਮਾਨ ਖਰੀਦ ਕੇ ਭੁੱਖ ਲੱਗ ਗਈ ਤੇ ਹੁਣ ਅਸੀਂ ਉੱਥੋਂ ਇੱਧਰ ਸਮੋਸੇ ਵਾਲੇ ਸਮੋਸੇ ਵਾਲੀ ਦੁਕਾਨ ਤੋਂ ਫਿਰ ਅਸੀਂ ਹੁਣ ਸਮੋਸੇ ਪੈਕ ਕਰਵਾਉਣੇ ਆ।
ਲੈਫਟ।
ਆ ਕੀ ਕਰੀਏ ਨਾ?
ਆਹ ਕੀ ਕਰ ਰਹੇ ਆ?
ਲੱਭਦਾ ਮੈਂ।
ਜੱਲਿਆ ਭਾਈ ਕੋਲੋਂ ਬਾਹਰ।
ਨਹੀਂ ਨਹੀਂ, ਲੱਭੇ ਨਹੀਂ।
ਅਸੀਂ ਦਾਣਾ ਮੰਡੀ 'ਚ ਖੜੇ ਆ ਬਈ।
ਤੁਸੀਂ ਦੱਸੋ।
ਸਮਰ, ਜਾਂ ਫੜ ਕੇ ਲਿਆਓ ਤੂੰ। ਲਓ ਵੀ, ਹੁਣ ਸਮੋਸੇ ਖਾਣ ਲੱਗੇ ਆ। ਸਮੋਸੇ ਖਾਣ ਲੱਗੇ ਹੋ? ਸਮਰ ਹੋਣੀ ਸਮੋਸੇ ਖਾਣ ਲੱਗੇ ਆ।
ਭੁੱਖ ਬਹੁਤ ਲੱਗੀ।
ਭੁੱਖ ਲੱਗੀ? ਚਾਹ ਨਾ ਖਾ ਲਿਓ ਘਰੇ ਜਾ ਕੇ।
ਨਹੀਂ ਨਹੀਂ, ਉਵੇਂ ਹੀ ਖੜਾ।
ਲਓ ਜੀ, ਪਹੁੰਚ ਗਏ ਆ ਪਿੰਡ।
ਪਿੰਡ ਨਹੀਂ।
ਹਾਂ ਵੀ, ਖਾ ਲੈ ਸਮੋਸੇ ਗਰਮ ਗਰਮ।
ਘਰੇ ਜਾ ਕੇ।
ਘਰੇ ਜਾ ਕੇ ਖਾਵਾਂਗੇ ਸਮੋਸੇ। ਜੀ, ਆ ਗਏ ਆ ਜੀ ਘਰ ਤੇ ਫਿਰ ਇੱਧਰ ਲੱਗਿਆ ਪਿਆ ਹਨੀ ਚਿਮਟਾ ਵਜਾਉਣ। ਅਨਮੋਲ ਖਾ ਰਿਹਾ ਮੂੰਗਫਲੀ। ਠੰਡ ਲੱਗ ਰਹੀ ਹੈ ਅੱਜ, ਠੰਡ ਲੱਗ ਰਹੀ ਹੈ ਨਾ ਸਰਬੱਤ ਨੂੰ? ਨਾਲ ਟੀਵੀ ਦੇਖ ਰਹੀ ਹੈ, ਨਾਲ ਠੰਡ ਲੱਗ ਰਹੀ ਹੈ। ਸੋ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸਮਰ ਹੋਣੀ ਗਏ ਹੋਏ ਆ। ਮੰਮੀ ਛਿੱਟੀਆਂ ਲੈ ਆਈ। ਸੋ ਗੁਰਮੁਖ ਪਿਆਰਿਓ, ਅੱਜ ਡੈਡੀ ਨੂੰ ਬੁਖਾਰ ਹੋ ਗਿਆ, ਦਵਾਈ ਦਵਾਈ ਹੈ। ਠੀਕ ਆ ਮੈਂ ਹੁਣ ਡੈਡੀ ਹੈ?
ਠੀਕ ਆ।
ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਤੋਂ ਆ ਗਏ ਆ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਤੇ ਸਮਰ ਨੂੰ ਮੈਂ ਪਰਸੋਂ ਕਿਹਾ ਸੀ ਕੁਝ ਕੁ ਚੀਜ਼ਾਂ ਯਾਦ ਕਰਨ ਵਾਸਤੇ, ਤੇ ਉਹ ਯਾਦ ਕਰ ਲਈਆਂ ਸਮਰ ਨੇ। ਹੁਣ ਤੁਹਾਨੂੰ ਸੁਣਾਊਗਾ। ਸਮਰ, ਸੁਣਾ, ਇੱਧਰ ਆ ਕੇ ਬਹਿ ਜਾ ਇੱਥੇ।
ਦੱਸੋ ਕੀ ਕੀ ਸੁਣਾ?
ਸਾਰਾ ਕੁਝ ਸੁਣਾ ਜਿਹੜਾ ਕੁਝ ਤੈਨੂੰ ਮੈਂ ਕਿਹਾ ਸੀ। 10 ਗੁਰੂਆਂ ਦੇ ਨਾਮ, 10 ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਤਖਤਾਂ ਦੇ ਨਾਮ, ਪੰਜ ਬਾਣੀਆਂ ਦੇ ਨਾਮ, ਸਾਰੇ ਸੁਣਾ। ਪਹਿਲਾਂ ਸੁਣਾ ਪੰਜ ਤਖਤਾਂ ਦੇ ਨਾਮ।
ਪੰਜ ਤਖਤਾਂ ਦੇ ਨਾਮ: ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਦਮਦਮਾ ਸਾਹਿਬ, ਸ੍ਰੀ ਹਜੂਰ ਸਾਹਿਬ।
ਪੰਜ ਪਿਆਰਿਆਂ ਦੇ ਨਾਮ।
ਪੰਜ ਪਿਆਰਿਆਂ ਦੇ ਨਾਮ: ਭਾਈ ਦਇਆ ਜੀ।
ਇੱਧਰ ਕੈਮਰੇ 'ਚ ਵੇਖ ਕੇ। ਭਾਈ ਦਇਆ ਸਿੰਘ ਜੀ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਹਾਂ, ਪੰਜ ਬਾਣੀਆਂ ਦੇ ਨਾਮ।
ਪੰਜ ਬਾਣੀ: ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ।
ਹਾਂ, 10 ਗੁਰੂ ਸਾਹਿਬਾਨਾਂ ਦੇ ਨਾਮ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ।
ਹਾਂ, ਹੋਰ ਕੀ ਰਹਿ ਗਿਆ?
ਔਰ ਚਾਰ ਸਾਹਿਬਜ਼ਾਦਿਆਂ ਦੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ, ਬਹੁਤ ਵਧੀਆ ਯਾਦ ਕਰ ਲਏ ਨੇ। ਕੱਲ੍ਹ ਇੱਕ ਪਰਸੋਂ ਹੀ ਕਿਹਾ ਸੀ ਮੈਂ ਉਹਨਾਂ ਨੂੰ ਗੱਡੀ ਜਾਂਦਿਆਂ ਨੂੰ, ਮੈਂ ਕਿਹਾ ਯਾਦ ਕਰਨਾ ਤੁਸੀਂ, ਇੱਕ ਦਿਨ 'ਚ ਹੀ ਯਾਦ ਕਰ ਲਿਆ ਨਾ। ਵਾਓ, ਸ਼ਾਬਾਸ਼, ਬਹੁਤ ਵਧੀਆ ਬਈ, ਯਾਦ ਕਰ ਲਏ ਸਮਰ ਨੇ।
ਲੋਹੜੀ ਆ, ਲੋਹੜੀ ਮਾਤਾ ਆ ਗਈ।
ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਇਧਰ ਸਰਬੱਤ ਨੂੰ ਠੰਡ ਬਹੁਤ ਲੱਗ ਰਹੀ ਹੈ ਅੱਜ। ਠੰਡ ਕਦ ਲੱਗ ਰਹੀ ਹੈ ਨੀ ਅੱਜ?
ਲੋਹੜੀ ਮਾਤਾ ਆ ਗਈ।
ਲੋਹੜੀ ਮਾਤਾ ਆ ਗਈ। ਸਰਬੱਤ, ਇੱਧਰ ਦੇਖੀ ਓਏ ਸਰਬੱਤ, ਠੰਡ ਲੱਗ ਰਹੀ ਹੈ?
ਉੱਥੇ ਪੈਂਦੀ।
ਅੱਜ ਮੰਡੀ ਵੀ ਕਹਿ ਰਹੀ ਸੀ ਠੰਡ ਲੱਗ ਰਹੀ ਹੈ ਮੈਨੂੰ।
ਇਹ ਨਾ ਆਪਾਂ ਮੰਡੀ ਹੀਟਰ ਲਾਇਆ ਸੀ ਨਾ, ਤੇ ਉਹ ਬਾਹਰ ਨਿਕਲ ਜੋ ਠੰਡ ਸੀ, ਇਹਨੂੰ ਉਹ ਗਰਮ ਸਰਦ ਜਿਹਾ ਹੋ ਗਿਆ, ਇਹਨੂੰ ਹਵਾ ਲੱਗ ਗਈ ਇਹਨੂੰ।
ਹੀਟਰ ਲਿਆਉਣਾ ਸੀ ਆਪਾਂ, ਲਿਆਂਦਾ ਹੀ ਨਹੀਂ।
ਚਲੋ ਕੋਈ ਨਹੀਂ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਸਰਬੱਤ ਨੂੰ ਦਵਾਈ ਦੇ ਦੇ।
ਦੇਤੀ।
ਚਲੋ ਫਿਰ ਪ੍ਰਸ਼ਾਦਾ ਲਿਆਓ। ਸਰਬੱਤੇ, ਹੋ ਗਿਆ ਸੀ ਬੁਖਾਰ? ਹੈਂ, ਹੋਇਆ ਨਹੀਂ ਸੀ? ਕੀ ਹੋ ਗਿਆ ਹੁਣ? ਗੁਰਮੁਖ ਪਿਆਰਿਓ, ਸਰਬੱਤ ਨੂੰ ਬੁਖਾਰ ਹੋ ਗਿਆ। ਬੁਖਾਰ ਤਾਂ ਨਹੀਂ ਆਇਆ ਸੀ ਮੈਂ?
ਸਹੀ ਆ, ਹੁਣ ਤਾਂ ਪਾਲਾ ਲੱਗਦਾ।
ਪਾਲਾ ਲੱਗਦਾ ਸੀ ਇਹਨੂੰ। ਬੁਖਾਰ ਨਹੀਂ ਹੋਇਆ, ਪਾਲਾ ਬਹੁਤ ਲੱਗ ਰਿਹਾ ਸੀ। ਹੁਣ ਠੀਕ ਹੋ ਗਿਆ ਸਰਬੱਤ? ਹੈਂ, ਠੀਕ ਹੋ ਗਿਆ? ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ Vlog ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਅੱਜ ਦੇ Vlog ਤੇ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਦਾ Vlog ਤੁਹਾਨੂੰ ਮੰਡੀ ਘੁਮਾ ਕੇ ਲਿਆਏ ਆ, ਸਕੂਲ ਦਿਖਾ ਕੇ ਲਿਆਏ, ਸਰਬੱਤ ਕਾ shoping ਕਰਕੇ ਆਏ ਥੋੜੀ ਬਹੁਤੀ। ਸੋ ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨੈਕਸਟ Vlog ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਰੈਂਟਸ ਕੀ ਕਹਿੰਦੇ ਹੁੰਦੇ ਆ?
Parents teacher meeting.
Parents ਕੀ ਕਹਿੰਦੇ ਹੁੰਦੇ ਆ?
ਪੇਰੈਂਟਸ।
ਅੱਜ ਪੇਰੈਂਟਸ ਮੀਟਿੰਗ ਆ ਤੇ ਉੱਥੇ ਜਾ ਰਹੇ ਹਾਂ ਅੱਜ। PTM ਤੇ ਜਾ ਰਹੇ ਹਾਂ ਅੱਜ ਅਸੀਂ, PTM।